ਪਵਿੱਤਰ ਤਿਉਹਾਰ ਹੈ, ਜਿਸ ਦੇ ਚੱਲਦੇ ਅੱਜ ਭੈਣਾਂ ਦੇ ਵੱਲੋਂ ਆਪਣੇ ਭਰਾਵਾਂ ਦੇ ਗੁੱਟ ਦੇ ਉੱਤੇ ਰੱਖੜੀ ਸਜਾਈ ਜਾਵੇਗੀ। ਪਰ ਉੱਥੇ ਹੀ ਇੱਕ ਵੱਡਾ ਹਾਦਸਾ ਅ, ਵਾਪਰ ਗਿਆ ਰੱਖੜੀ ਤੋਂ ਪਹਿਲਾਂ, ਜਿੱਥੇ ਕਿ ਇੱਕ ਬੱਸ ਦੀ ਪਿਕਅਪ ਗੱਡੀ ਦੇ ਨਾਲ ਜ਼ਬਰਦਸਤ ਟੱਕਰ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਐਕਸੀਡੈਂਟ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋ ਗਿਆ, ਜਾਨੀ ਤੇ ਮਾਲੀ ਨੁਕਸਾਨ ਦੋਨੋਂ ਹੋਏ। ਦੱਸਿਆ ਜਾ ਰਿਹਾ ਕਿ ਪਿਕਅਪ ਗੱਡੀ ਦੇ ਵਿੱਚ ਜਿਹੜੇ ਲੋਕ ਸਵਾਰ ਸੀ ਤੇ ਦੂਜੇ ਪਾਸੇ ਜਿਹੜੀ ਬੱਸ ਹੈ ਉਹ ਵੀ ਸਵਾਰੀਆਂ ਦੇ ਨਾਲ ਭਰੀ ਹੋਈ ਸੀ ਅਤੇ ਇਹਨਾਂ ਦੀ ਆਮੋ ਸਾਹਮਣੇ ਜ਼ਬਰਦਸਤ ਟੱਕਰ ਹੋ ਜਾਂਦੀ ਹੈ, ਜਿਸ ਦੌਰਾਨ ਪਿਕਅਪ ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ। ਤਸਵੀਰਾਂ ਲਗਾਤਾਰ ਸਕਰੀਨ ਤੇ ਦੇਖ ਰਹੇ ਹੋ ਕਿ ਜਿਹੜਾ ਪਿਕਅਪ ਗੱਡੀ ਆ ਉਹ ਤਾਂ ਬਿਲਕੁਲ ਹੀ ਚਕਨਾਚੂਰ ਹੋ ਚੁੱਕੀ ਹੈ ਤੇ ਜੇਕਰ ਗੱਲ ਬੱਸ ਦੀ ਕੀਤੀ ਜਾਵੇ ਤਾਂ ਬੱਸ ਦਾ ਅਗਲਾ ਹਿੱਸਾ ਬਿਲਕੁਲ ਨੁਕਸਾਨਿਆ ਜਾਂਦਾ। ਇਸ ਭਿਆਨਕ ਐਕਸੀਡੈਂਟ ਦੇ ਵਿੱਚ ਦਸ ਲੋਕਾਂ ਦੀ ਮੌਤ ਹੋ ਗਈ ਹੈ। ਜੀ ਹਾਂ, ਖਬਰ ਸਾਹਮਣੇ ਆਈ ਕਿ ਦਸ ਲੋਕ ਇਸ ਭਿਆਨਕ ਐਕਸੀਡੈਂਟ ਦੇ ਵਿੱਚ ਮਰੇ ਮਾਰੇ ਗਏ ਨੇ। ਸੋ ਇਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਦੋਨਾਂ ਦਾ ਮਿਲਾ ਕੇ ਘੱਟੋ ਘੱਟ ਜਿਹੜੇ ਕਿ ਸਤਾਈ ਲੋਕ ਗੰਭੀਰ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਕਿ ਵੱਖ-ਵੱਖ ਹਸਪਤਾਲਾਂ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਦੱਸ ਦਈਏ ਕਿ ਇਹ ਜ਼ਬਰਦਸਤ ਐਕਸੀਡੈਂਟ ਹੋਇਆ ਜਦੋਂ ਕਿ ਇਹ ਓਵਰਟੇਕ ਕਰਨ ਸਮੇਂ ਇਹ ਵੱਡਾ ਹਾਦਸਾ ਵਾਪਰਿਆ। ਵੱਡਾ ਹਾਦਸਾ ਵਾਪਰਦੇ ਸਾਰ ਹੀ ਸੜਕ ਤੇ ਚੀਕ ਚਿਹਾੜਾ ਪੈ ਜਾਂਦਾ, ਲਹੂ ਲੁਹਾਨ ਸੜਕ ਹੋ ਜਾਂਦੀ ਹੈ, ਜਿਸ ਦੇ ਚੱਲਦੇ ਫਟਾਫਟ ਲੋਕ ਵੀ ਮਦਦ ਕਰਨ ਦੇ ਵਾਸਤੇ ਅੱਗੇ ਆਉਂਦੇ ਨੇ ਤੇ ਇਹਨਾਂ ਦੇ ਵਿੱਚ ਸਵਾਰ ਲੋਕਾਂ ਨੂੰ ਜਿਹੜਾ ਕਿ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ। ਦੱਸਿਆ ਜਾ ਰਿਹਾ ਕਿ ਓਵਰਟੇਕ ਹੋਣ ਦੇ ਕਰਕੇ ਇਹ ਵੱਡਾ ਹਾਦਸਾ ਵਾਪਰਿਆ। ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ, ਜਿਹੜੇ ਉੱਥੇ ਲੋਕ ਨੇ ਉਹਨਾਂ ਦੇ ਬਿਆਨਾਂ ਦੇ ਮੁਤਾਬਿਕ, ਕਿ ਬੱਸ ਦੀ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਸੀ, ਜਿਹਦੇ ਚੱਲਦੇ ਉਹ ਬੇਕਾਬੂ ਹੋ ਜਾਂਦੀ ਹੈ। ਇੱਕੋ ਦਮ ਉਹਨਾਂ ਤੋਂ ਬੱਸ ਆ ਜਿਹੜੀ ਕਿ ਕੰਟਰੋਲ ਨਹੀਂ ਹੁੰਦੀ, ਜਿਹਦੇ ਚੱਲਦੇ ਅੱਗੋਂ ਆ ਰਹੀ ਪਿਕਅਪ ਗੱਡੀ ਦੇ ਵਿੱਚ ਉਹਨਾਂ ਦੀ ਟੱਕਰ ਹੋ ਜਾਂਦੀ ਹੈ, ਜਿਸ ਦੌਰਾਨ ਪਿਕਅਪ ਗੱਡੀ ਬਿਲਕੁਲ ਚਕਨਾਚੂਰ ਹੋ ਜਾਂਦੀ ਹੈ ਤੇ ਦਸ ਜਾਣਿਆਂ ਦੀ ਮੌਤ ਹੋ ਗਈ, ਸਤਾਈ ਲੋਕ ਗੰਭੀਰ ਜ਼ਖਮੀ ਹੋ ਗਏ। ਇਲਾਜ ਦੇ ਵਾਸਤੇ ਉਹਨਾਂ ਨੂੰ ਐਂਬੂਲੈਂਸ ਦੇ ਜ਼ਰੀਏ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਇੱਕ ਪਾਸੇ ਰੱਖੜੀ ਦਾ ਤਿਉਹਾਰ ਆ, ਭੈਣਾਂ ਆਪਣੇ ਭਰਾਵਾਂ ਨੂੰ ਉਡੀਕ ਰਹੀਆਂ ਨੇ, ਦੂਜੇ ਪਾਸੇ ਇਹ ਸੜਕ ਹਾਦਸਾ ਵਾਪਰਨ ਦੇ ਕਰਕੇ ਲੋਕਾਂ ਦੇ ਲੂੰ ਕੰਡੇ ਖੜੇ ਹੋ ਗਏ, ਕਿਉਂਕਿ ਸੜਕ ਤੇ ਮਾਹੌਲ ਇੰਨਾ ਦਰਦਨਾਕ ਬਣ ਗਿਆ ਸੀ, ਚੀਕ ਚਿਹਾੜਾ ਪੈ ਗਿਆ ਸੀ। ਬੱਸ ਦੇ ਵਿੱਚ ਸਵਾਰ ਸਵਾਰੀਆਂ ਨੇ ਬਚਾਓ ਬਚਾਓ ਦੀਆਂ ਚੀਕਾਂ ਅ, ਮਾਰੀਆਂ ਤਾਂ ਦੂਜੇ ਪਾਸੇ ਪਿਕਅਪ ਗੱਡੀ ਦੇ ਵਿੱਚ ਵੀ ਸਵਾਰ ਲੋਕ ਇੱਕੋ ਦਮ ਐਕਸੀਡੈਂਟ ਹੋਣ ਕਰਕੇ ਉਹਨਾਂ ਦੀਆਂ ਵੀ ਚੀਕਾਂ ਨਿਕਲ ਗਿਆ, ਜਿਸ ਤੋਂ ਬਾਅਦ ਸਾਰਾ ਮਾਹੌਲ ਚੀਕ ਚਿਹਾੜੇ ਦੇ ਵਿੱਚ ਗੂੰਜ ਉੱਠਿਆ। ਲੋਕਾਂ ਦੇ ਵੱਲੋਂ ਮਦਦ ਕੀਤੀ ਗਈ, ਲੋਕਾਂ ਨੇ ਇਹਨਾਂ ਲੋਕਾਂ ਨੂੰ ਜਿਹੜੇ ਕਿ ਜ਼ਖਮੀ ਸੀ ਉਹਨਾਂ ਨੂੰ ਕੱਢਿਆ ਗਿਆ, ਹਸਪਤਾਲ ਦੇ ਵਿੱਚ ਅ, ਦਾਖਲ ਕਰਵਾਇਆ ਗਿਆ। ਮੌਕੇ ਤੇ ਦੱਸਿਆ ਜਾ ਰਿਹਾ ਪੁਲਿਸ ਪਹੁੰਚੀ ਹੈ, ਜਾਂਚ ਜਿਹੜੀ ਕਿ ਮਾਮਲੇ ਦੀ ਸ਼ੁਰੂ ਕਰ ਦਿੱਤੀ ਹੈ। ਪਰ ਇਹ ਬਹੁਤ ਹੀ ਦਰਦਨਾਕ ਜਿਹੜਾ ਹਾਦਸਾ ਅੱਜ ਜਿਹੜਾ ਵਾਪਰ ਚੁੱਕਿਆ ਹੈ, ਇਸ ਦੇ ਵਿੱਚ ਦਸ ਜਣੇ ਦੀ ਮੌਤ।